ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ, ਭਰਿੰਡ ਛੇੜ ਲਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਮੰਨਾ ਬਾਲੋਂ, ਨਾਲ ਸਨੀ ਕਾਲੇ ਵਾਲਾ ਤੇ ਨਾਲ ਬੱਬੂ ਭਿੰਡਰ। ਤੇ ਆਪਣੇ ਭਰਾ ਸਨੀ ਕਾਲੇ ਸੰਘਿਆ ਦੇ ਪਿੰਡ 28 ਫਰਵਰੀ ਨੂੰ ਮੇਜਰ ਲੀਗ ਦਾ ਕਬੱਡੀ ਕੱਪ ਹੋਣ ਜਾ ਰਿਹਾ ਵਾ ਤੇ ਸਾਰੇ ਦਰਸ਼ਕਾਂ ਮੂਹਰੇ ਹੱਥ ਜੋੜ ਕੇ ਬੇਨਤੀ ਆ, ਸਾਰੇ ਪਹੁੰਚਿਓ। ਸਾਡੀ ਸਾਰੀ ਟੀਮ ਖੇਡਣੀ ਆ ਤੇ ਆਪਣੇ ਭਰਾ ਦੀਪੇ ਸੰਘੇ ਵੱਲੋਂ ਖੁੱਲੇ ਸੱਦੇ ਆ ਕਾਲੇ ਸੰਘਿਆ 28 ਫਰਵਰੀ ਨੂੰ।
ਧੰਨਵਾਦ, ਸਾਰੇ ਜਣੇ ਪਹੁੰਚੋ ਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ।
Thank you ਜੀ।
ਹਾਂ ਤਾਂ ਦੋਸਤੋ, ਜਿਵੇਂ ਤੁਸੀਂ ਨੇ ਇਹ ਵੀਡੀਓ ਕਲਿੱਪ ਦੇ ਵਿੱਚ ਦੇਖ ਹੀ ਲਿਆ, ਸਨੀ ਕਾਲੇ ਸੰਘਿਆਂ, ਬੱਬੂ ਭਿੰਡਰ ਤੇ ਮੰਨਾ ਬਲਨੌ ਦੇ ਵੱਲੋਂ ਅੱਜ ਦੇ ਕਬੱਡੀ ਕੱਪ ਦੇ ਲਈ ਸੱਦੇ ਦਿੱਤੇ ਗਏ ਨੇ, ਜੋ ਕਿ ਅੱਜ ਮਿਤੀ 28 ਫਰਵਰੀ 2024 ਨੂੰ ਪਿੰਡ ਕਾਲੇ ਸੰਘਿਆਂ ਦੀ ਧਰਤੀ ਤੇ ਕਰਾਇਆ ਜਾਵੇਗਾ ਤੇ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਚੋਟੀ ਦੀਆਂ 8 ਕਲੱਬਾਂ ਦੇ ਮੈਚ ਕਰਾਏ ਜਾਣਗੇ। ਸੋ ਦੋਸਤੋ, ਅੱਜ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇ ਕਾਲੇ ਸੰਘਿਆਂ ਦੀ ਧਰਤੀ ਦੇ ਉੱਤੇ। ਸੋ ਬਾਕੀ ਦੋਸਤੋ, ਇਦਾਂ ਦੀ ਹੀ ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਦੇ ਲਈ ਤੁਸੀਂ ਆਪਣੇ YouTube channel ਦੇ ਨਾਲ ਜੁੜੇ ਰਹੋ ਤੇ ਇਹਨੂੰ ਸਬਸਕ੍ਰਾਈਬ ਕਰਕੇ ਰੱਖੋ, ਤਾਂ ਜੋ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਇਸੇ ਤਰ੍ਹਾਂ ਦੀ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਸਾਰਿਆਂ ਨਾਲੋਂ ਪਹਿਲਾਂ।